ਤੇ ਲੈ ਇਨਫਰਮ ਕਰਦੇ ਆ ਆ ਮੇਰਾ ਨਾਮ ਰਮਨ ਹੈ ਮੈਂ શ્રી ਰਾਧਾਕ੍ਰਿਸ਼ਨ ਮੈਡੀ ਸਿਟੀ ਪਿੰਲੇ ਨੋ 35 ਬਟਾਲਾ ਰੋਡ ਤੇ ਹਸਪੀਟਲ ਹੈ ਇਹ ਪੇਸ਼ੈਂਟ ਸਾਡੇ ਕੋਲ 4 ਤਰੀਕ ਨੂੰ ਆਇਆ ਹੈ ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ ਪੇਸ਼ੈਂਟ ਦੇ ਹੈਮਰੇਜ ਹੋ ਗਿਆ ਜਿਸ ਨਾਲ ਇਹਦੀ 5 ਤਰੀਕ ਨੂੰ ਡਾਕਟਰ ਪੰਕਜ ਉਪਲ ਨੇ ਸਰਜਰੀ ਕੀਤੀ ਹੈ। ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ ਉਹਨਾਂ ਸਾਰਿਆਂ ਕੋ ਉਹ ਕਨਸੈਂਟ ਲਿੱਤੇ ਗਿਆ ਔਰ ਕੱਲੀ-ਕੱਲੀ ਚੀਜ਼ ਇਹਨਾਂ ਨੂੰ ਐਕਸਪਲੇਨ ਕੀਤੀ ਗਈ ਹੈ। ਔਰ ਉਹਦੇ 2 ਦਿਨ ਬਾਅਦ ਪੇਸ਼ੈਂਟ ਦੀ ਟ੍ਰਕਲੋਸਟਮੀ ਕੀਤੀ ਹੈ। ਉਹਦੇ ਬਾਰੇ ਵੀ ਪੇਸ਼ੈਂਟ ਦੇ ਕਨਸੈਂਟ ਦਿੱਤੇ ਗਿਆ ਔਰ ਕੱਲੀ-ਕੱਲੀ ਚੀਜ਼ ਪੇਸ਼ੈਂਟ ਨੂੰ ਸਮਝਾਈ ਗਈ ਹੈ। ਡਾਕਟਰ ਰੋਜ਼ ਦਾ ਕਿੰਨਾ ਖਰਚਾ ਪੈ ਰਿਹਾ ਹੈ ਆਈ.ਸੀ.ਯੂ ਦਾ? ਆਈ.ਸੀ.ਯੂ ਦਾ ਰੋਜ਼ ਦਾ ਇਹਨਾਂ ਨੂੰ 8000 ਐਸੂ ਜਿਹੜਾ ਪੈ ਰਿਹਾ 2000 ਵੀ ਇਹਨੂੰ ਆਕਸੀਜਨ ਦਾ ਪੈ ਰਿਹਾ ਖਰਚਾ ਦੇਖੋ ਜੀ ਇਹ ਪੇਸ਼ੈਂਟ ਪਿਛਲੇ 4 ਦਿਨ ਤੋਂ ਹਸਪੀਟਲ ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਆ ਸਾਨੂੰ ਅਸੀਂ ਪੈਸੇ ਦਿਓ ਦੇ ਔਰ ਅੱਜ ਜਦੋਂ 5ਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਤੁਹਾੜ ਕੋਈ ਨਹੀਂ ਗਿਆ ਔਰ ਨਹੀਂ ਦੇਣਾ ਤੇ ਪੇਸ਼ੈਂਟ ਇਦਾਂ ਲੈ ਕੇ ਜਾਣਾ ਹੈ ਤੇ ਜਦਕਿ ਇਹਨਾਂ ਦਾ ਪੇਸ਼ੈਂਟ ਅਸਲੇ ਬਿਲਕੁਲ ਠੀਕ ਹੈਗਾ ਤੇ ਅਸੀਂ ਪੈਸੇ ਦੇ ਦੇਣਾ ਅਸੀਂ ਵੀ ਚਾਹੁੰਦੇ ਆ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ ਹਸਪੀਟਲ ਨੇ ਹਸਪੀਟਲ ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਇਨੀ ਮਿਹਨਤ ਲੱਗੀ ਆ ਅਸੀਂ ਚਾਹੁੰਦੇ ਆ ਕਿ ਹਸਪੀਟਲ ਨੂੰ ਇੱਕ ਰਿਸਪੈਕਟੇਬਲ ਅਮਾਉਂਟ ਦਿੱਤੀ ਜਾਵੇ ਜਿਸ ਦੇ ਨਾਲ ਕਿ ਤਾਂਕਿ ਹਸਪੀਟਲ ਦੇ ਜਿਹੜੇ ਐਕਸਪੈਂਡੀਚਰ ਗਏ ਆ ਔਰ ਮੈਡੀਸਿਨ ਦੇ ਜਿਹੜੇ ਪੇਸ਼ੰ ਨੂੰ ਲੱਗੀ ਹੈ ਉਹਦੇ ਪੈਸੇ ਦੀ ਡਿਮਾਂਡ ਕਰ ਰਿਹਾ ਉਹ ਜੈਨੂਇਨ ਡਿਮਾਂਡ ਕੀ ਆ ਜਿਹੜਾ ਇਲਾਜ ਕੀਤਾ ਗਿਆ ਇਸ ਦਾ ਕੋਈ ਤੁਹਾਡੇ ਉੱਪਰ ਕੋਈ ਆਸ਼ਵਾਸ਼ਣ ਘੱਟ ਜਾਂਦਾ ਹੈ आयुष्मान अंडरਕਾਰ ਸਾਡੇ ਹਸਪਤਾਲ ਚਲਦੇ ਨੇ ਜਿੱਦੇ ਚ ਅਸੀਂ ਡਾਇਲਿਸਿਸ ਫ੍ਰੀ ਕਰਦੇ ਆਂ ਨਿਊਰੋਲੋਜੀ ਦਾ ਸਾਰਾ ਕੰਮ ਫ੍ਰੀ ਕਰਦੇ ਆਂ ਉਸ ਤੋਂ ਇਲਾਵਾ ਅਸੀਂ ਸਾਡੇ ਚੂਲੇ ਵੀ ਫ੍ਰੀ ਹੁੰਦੇ ਨੇ ਜਿਹੜਾ ਜਿਹੜਾ ਬੇਸੋਆ ਉਹ ਕਹਦਾ ਹੈ ਉਹ ਬ੍ਰੇਨ ਹੈ ਉਹ ਆਯੂਸ਼ਮਾਨ ਚ ਨਹੀਂ ਕਵਰ ਹੁੰਦਾ ਕਿਹੜੀ ਚੀਜ਼ ਕਿਹੜੀ ਚੀਜ਼ ਦਾ ਲਾਜ ਕਰਨੋਟਮੀ ਬਹੁਤ ਜੀ ਜ਼ਰੂਰ ਕਰਨੋਟਮੀ ਤੋਂ ਬਾਅਦ ਟ੍ਰਿਕਲੋਸਟਮੀ ਹੋਈ ਹੈ ਇਹ ਦੋਨੇ ਆਯੂਸ਼ਮਾਨ ਚ ਕਵਰ ਨਹੀਂ ਹੁੰਦੀਆਂ ਹਾਂ ਉਹਦੇ ਚ ਸਾਰਾ ਦਿਮਾਗ ਦਾ ਇੱਕ ਹਿੱਸਾ ਕੱਢ ਕੇ ਉਹਨੂੰ ਚੰਗੀ ਤਰ੍ਹਾਂ اندرੋਂ ਜਿਹੜਾ ਵੀ ਬਲੱਡ ਜੰਮਿਆ ਆ ਸੀ ਸਾਰਾ ਵਾਰ ਨਿਕਲਿਆ ਉਹ ਯੂਸ਼ਵਾਂਚ ਕਵਰ ਨਹੀਂ ਹੁੰਦਾ ਜਿਹੜੀਆਂ ਬਾਕੀ ਚਾਰ ਚੀਜ਼ਾਂ ਹੁੰਦੀਆਂ ਉਹ ਅਸੀਂ ਰੋਜ਼ ਪਬਲਿਕ ਨੂੰ ਸਰਵਿਸ ਦੇ ਨਹੀਂ ਆ ਜਿੱਥੇ ਐਵਰੇਜ ਰੋਜ਼ ਦੇ ਸਾਡੇ ਕੋਲ 10 ਡਾਇਲਿਸਿਸ ਹੁੰਦੇ ਆ ਉਹਦੇ ਨਾਲ ਕਿੰਨੇ ਰੋਜ਼ ਇਹਨਾਂ ਦੇ ਪੈਸੇ ਬਣ ਚੁੱਕੇ ਹੋ ਹੁਣ ਤੱਕ ਤੇ ਕਿੰਨੇ ਨਾਲੇ ਕਿੰਨੇ ਟੋਟਲ ਬਿੱਲ ਬਣਿਆ ਤੇ ਕਿੰਨੇ ਦੇਤੇ ਹੋ ਇਹਨਾਂ ਨੇ ਇਹਨਾਂ ਦਾ 74000 ਰੁਪਏ ਬਕਾਇਆ ਹੈ ਇਹਨਾਂ ਨੇ ਦੋ ਸਰਜਰੀਆਂ ਹੋਈਆਂ ਉਸ ਤੋਂ ਇਲਾਵਾ ਅਪਰੋਕਸੀਮੇਟਲੀ ਇਹਨਾਂ ਨੇ ਸਾਨੂੰ 1 ਲੱਖ ਰੁਪਏ ਦਿੱਤੇ ਜਿਹੜਾ ਤਰੀਜ਼ ਆ ਸਾਡਾ ਬਖਾਇਆ ਗਿਆ ਪਰ ਮਰੀਜ਼ ਕਹਿੰਦੇ ਜੀ ਮੈਂ ਪੈਸੇ ਦੇ ਲਈ ਹਾਲਤ ਦੇ ਵਿੱਚ ਨਹੀਂ ਐ ਦੇਖੋ ਉਹਦੇ ਵਿੱਚ ਕੀ ਹੁੰਦਾ ਕਿ ਅਡਜਸਟਮੈਂਟ ਹੁੰਦੀ ਹੈ ਜਿਹੜਾ ਕਿ ਸਾਡਾ ਹੈਲਥ케ਅਰ ਸੈਕਟਰ ਹੈ ਉਹ ਹਰ ਵੇਲੇ ਇਸ ਚੀਜ਼ ਦੇ ਨਾਲ ਹੀ ਹੁੰਦਾ ਕਿ ਪੇਸ਼ੈਂਟ ਦਾ ਵੀ ਕੰਮ ਅਡਜਸਟਮੈਂਟ ਹੋ ਜੇ ਔਰ ਹਸਪੀਟਲ ਲਾਸ ਨਾ ਹੋਵੇ ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਸੀ ਤੁਸੀਂ ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਹੈ ਵੀਡੀਓ ਕਨਸੈਂਟ ਹੈ ਗਿਆ ਇਹਨਾਂ ਦਾ ਰਿਟਰਨ ਕਨਸੈਂਟ ਹੈ ਔਰ ਜਿੰਨੇ ਵੀ ਇਹਨਾਂ ਦੇ ਰਿਲੇਟਿਵ ਆਏ ਸਭ ਦੇ ਸਾਡੇ ਕੋਲ ਕਨਸੈਂਟ ਹੈ ਇੱਕ ਇੱਕ ਅਲੀਕਲੀ ਚੀਜ਼ ਤੇ ਸਾਡੇ ਕੋਲ ਕਨਸੈਂਟ ਹੈ ਜੀ ਬਾਬਾ ਜੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੈ ਮੇਰਾ ਆਕਾਸ਼ਦੀਪ ਸਿੰਘ ਹੈ ਜੀ ਨਾਮ ਇਹ ਕੀ ਗੱਲ ਇੱਥੇ ਰਾਧੇਕ੍ਰਿਸ਼ਨਾ ਮਤਲਬ ਹਸਪੀਟਲ ਚ ਇਹਨਾਂ ਦਾ ਇਲਾਜ ਚੱਲ ਰਿਹਾ ਜੀ ਬ੍ਰੇਨ ਟੈਗ ਹੋ ਗਿਆ ਜੀ ਇਹਨਾਂ ਨੂੰ ਤੇ ਡਾਕਟਰ ਹੁਣ ਤੱਕ 1-2 ਲੱਖ ਰੁਪਏ ਬਣਾ ਕੇ ਬੈਠੇ ਆ ਜੀ ਤੇ 1.5 ਲੱਖ ਰੁਪਏ ਪਰ ਦੇ ਦਿੱਤਾ ਤੇ 70000 ਰੁਪਇਆ ਹੋਰ ਬਣਾ ਕੇ ਬੈਠੇ ਆ ਜੀ ਤੇ ਥੋੜਾ ਇਹਨਾਂ ਨੂੰ ਕਿਹਾ ਵੀ ਛੋਟੇ ਮਰ ਕਰੋ ਤੁਸੀਂ ਤੇ ਨਹੀਂ ਕਰਦੇ 104 ਤੇ ਵੀ ਆਪਾਂ ਜਿੱਦਾਂ ਆਸ਼ਵਮਾਨ ਕਾਰਡ 104 ਤੇ ਫੋਨ ਲਾ ਕੇ ਵੇਖਿਆ ਜੀ ਤੇ ਉਹ ਵੀ ਇਹਨਾਂ ਨੇ ਕੱਟ ਕੇ ਤੇ ਕਹਿੰਦੇ ਵੀ ਡਾਕਟਰ ਸਾਹਿਬ ਨੂੰ ਤੁਸੀਂ ਗੱਲ ਕਰ ਲਿਓ ਹਾਂਜੀ ਕੌਣ ਹੈ ਤੁਹਾਡੇ ਇੱਥੇ ਮੇਰੇ ਫਾਦਰ ਸਾਹਿਬ ਹੈ ਜੀ ਕੀ ਕੀ ਨਾਮ ਹੈ ਤੇ ਕਿੰਨੀ ਉਮਰ ਬਲਵਿੰਦਰ ਸਿੰਘ ਹੈ ਜੀ 45 ਈਅਰ 올ਡ ਹੈ ਉਹਨਾਂ ਦੀ ਹੈਗੀ ਹੈ ਕਿੰਨੀ ਤਰੀਕ ਨੂੰ ਤੁਸੀਂ ਲੈ ਕੇ ਆਏ 4 ਤਰੀਕ ਨੂੰ ਉਹਨਾਂ ਨੂੰ ਕਰਾਇਆ ਜੀ ਤੇ 5 ਤਰੀਕ ਨੂੰ ਇਹਨਾਂ ਨੇ ਆਪਰੇਟ ਕੀਤਾ 40000 ਦਾ ਪੈਕੇਜ ਦੱਸਿਆ ਜੀ ਨੂੰ ਨੇ ਤੇ ਹੁਣ ਥੋੜਾ 15000 ਰੁਪਏ 7000 ਰੁਪਏ ਵੈਂਟੀਲੇਟਰ ਦਾ ਦੱਸਦੇ ਜੀ ਤੇ 15000 ਰੁਪਏ ਟੋਟਲ ਖਰਚਾ ਆ ਜਾਂਦਾ ਪਲੱਸ ਆਈ ਜਾਂਦਾ ਆਉਣ ਜਾਣ ਦਾ ਚਲੋ ਸਾਨੂੰ ਉਹ ਵੀ ਦਾ ਤੇ ਹੁਣ ਕੋਈ ਦੱਸਦੇ ਨਹੀਂ ਪਏ ਮਤਲਬ ਉਹਦਾ ਹੀ ਜਾਣਦੇ ਅਕੇ ਹੁਣ ਹੁਣ ਕੀ ਮੰਗ ਕਰਦੇ ਤੇ ਮੰਗਹੀਂ ਇਨਸਾਫ ਚਾਹੁੰਦੇ ਆ ਵੀ ਸਾਨੂੰ ਠੀਕ ਕਰਨਾ ਲਾਜ ਉਹਨਾਂ ਦਾ ਵਧੀਆ ਕਰਨਾ ਤੇ ਆ ਜੋ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਹੁੰਦੀ ਤੇ ਉਹਦੇ ਜ਼ਿੰਮੇਦਾਰ ਇਹ ਹੋਣਗੇ ਜੀ ਕੀ ਕਾਰਡ ਬਣਿਆ ਤੁਹਾਡਾ ਹਾਂ ਜੀ ਬਣਿਆ ਜੀ ਉਹਨਾਂ ਦਾ ਕੀ ਕਹਿੰਦੇ ਆ ਤੋ 104 ਤੇ ਆਪਾਂ ਉਦਾਂ ਵੀ ਪੁੱਛਿਆ ਕਹਿੰਦੇ ਨਹੀਂ ਹੁੰਦਾ ਹੈ ਨਹੀਂ ਵਿੱਚ ਪੈਕੇਜ ਨਹੀਂ ਹੈਗੇ ਜੀ ਅੱਛਾ ਤੇ ਇਹਨਾਂ ਨੇ 40000 ਦਾ ਪੈਕੇਜ ਕੀਤਾ ਸੀ ਹਾਂ ਜੀ 40000 ਦਾ ਪੈਕੇਜ ਕਿੰਨੇ ਪੈਸੇ ਤੁਹਾਡੇ ਕੋਲ ਲੈ ਚੁੱਕੇ ਹੁਣ ਤੱਕ ਸਵਾ ਲੱਖ ਰੁਪਿਆ ਪਲੱਸ ਹੀ ਹੋ ਗਿਆ ਜੀ ਟੋਟਲ ਕਿੰਨੇ ਪੈਸੇ ਤੁਹਾਡੇ ਇੱਥੇ ਲੱਗ ਚੁੱਕੇ ਨੇ ਟੋਟਲ ਸਵਾ ਲੱਖ ਤੋਂ ਪਲੱਸ ਹੋ ਗਿਆ ਜੀ ਕਿੰਨਾ ਬਿਲ ਬਣਿਆ ਕਿੰਨਾ ਬਿਲ ਬਣਿਆ ਸਵਾ ਲੱਖ ਪੌਣੇ 2 ਲੱਖ ਰੁਪਏ ਬਣਿਆ ਜੀ ਕੀ ਐਂਦੇ ਹੋ ਜੀ ਹੋਣ ਕੋਈ ਦੱਸ ਦੇਣੀ ਹੈ ਕੋਈ ਹੁਣ ਨਹੀਂ ਸਰ ਇਹੀ ਕਹਿ ਰਿਹਾ ਕਿ ਮਤਲਬ ਤੁਸੀਂ ਬੁਲਾਈ ਸੀ ਜਾਂ ਉਹਨਾਂ ਨੇ ਬੁਲਾਈ ਸੀ ਉਹ ਸੋ ਉਹਨਾਂ ਨੇ ਬੁਲਾਈ ਸੀ ਡਾਕਟਰ ਸਾਹਿਬ ਲੱਗਦਾ ਨਹੀਂ ਕਿ ਨਾ ਬੁਲਸਾੜੇ ਵੀ ਰਲੇ ਪਏ ਉਹਨਾਂ ਨੂੰ ਬੁਲਸਾੜੇ ਤੇ ਕੋਈ ਗੱਲਬਾਤ ਨਹੀਂ ਕਰਦੇ ਮੋਟਰਸਾਈਕਲ ਨੂੰ ਸਗੋ ਆ ਮਾਰ ਕੇ ਕੈਂਬਰੇ ਨੂੰ ਲੱਤ ਦੇ ਗਾਂਘੇ ਹੈ ਜੀ ਕੋਈ ਗੱਲਬਾਤ ਨਹੀਂ ਸੁਣਦੇ ਜੀ ਹਾਂਜੀ ਡਾਕਟਰ ਸਾਹਿਬ ਵੀ ਸਗੋ ਉਹਨਾਂ ਦੇ ਨਹੀਂ ਸਾਨੂੰ ਚੰਗੀ ਤਰ੍ਹਾਂ ਗੱਲਬਾਤ ਕਰਦੇ ਪਏ ਸਰ ਕੀ ਮਸਲਾ ਜੀ ਹਾਂਜੀ ਆਓ ਮੁੰਡਾ ਸਰ ਕੀ ਮਸਲਾ ਹੈ ਤੇ ਆਪਣਾ ਇਹ ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ ਮੈਨੂੰ ਕੀ ਪੁੱਛਦੇ ਅਣੀ ਤੁਸੀਂ ਕੀ ਕਰਨਾ ਹੈ ਫਿਰ ਤੂੰ ਕੀ ਕਰਨਾ ਹੈ ਹਾਂਜੀ ਆਈ ਦੇ ਕਵਰ ਕਰ ਲੈ ਫਿਰ ਹੱਥ ਕਿੱਦਾਂ ਮਾਰਨਗੇ ਕਰੋ ਉੱਥੇ ਕਰੋ ਆਈਡੀ ਨੂੰ ਹੱਥ ਕਿੱਦਾਂ ਮਾਰਨਗੇ ਨਹੀਂ ਮਾਰਦਾ ਹੋਰ ਕਿੰਨੇ ਮਾਰੇ ਆ ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ ਦੱਸੋ ਨਾ ਫਿਰ ਤੁਸੀਂ ਕੀ ਕਰਨਾ ਹੈ ਫਿਰ ਡਾਕਟਰ ਨਾਲ ਸੈਟਿੰਗ ਹੋ ਗਈ ਤੁਹਾਡੀ ਆ ਬੈ ਨਹੀਂ ਡਾਕਟਰ ਨਾਲ ਸੈਟਿੰਗ ਹੋ ਗਈ ਤੁਹਾਡੀ ਹਾਂਜੀ ਹੋਇਆ ਹਾਂ ਏ ਸ਼ਾਰਟ ਕਰ ਸ਼ਾਰਟ ਕਰ ਏ ਸ਼ਾਰਟ ਕਰ